ਬਹੁਤ ਬਈ, ਹੁਣ ਮੈਂ ਹੁਣ ਕੰਮ ਕਰਕੇ ਹਟਦੀ ਹਾਂ 10-11 ਵਜੇ, ਫਿਰ ਆਪਾਂ ਕੱਪੜੇ ਸਿਲਾਈ ਕਰਦੇ ਆਂ ਬਈ, ਆਪਾਂ ਵਿਹਲੇ ਰਹਿ ਕੇ ਨਹੀਂ ਦੇਖਿਆ ਕਦੇ।
ਓਕੇ।
ਆਪਾਂ ਤਾਂ ਕਹਿੰਦੇ ਹਾਂ ਵੀ ਐ ਨਹੀਂ ਕਹਿੰਦੇ, ਹੁਣ ਇਹ ਵੀ ਖੇਤੀ ਕਰਦੇ ਆ ਵੀ 25 ਕੁ ਕਿੱਲਿਆਂ ਦੀ, ਫਿਰ ਆਪਾਂ ਐ ਨਹੀਂ ਕਹਿੰਦੇ ਵੀ ਨਾ ਇਕੱਲੇ ਬੰਦੇ ਦੇ ਸਿਰ ਤੇ ਵੀ ਛੱਡ ਦੋ, ਕਿਉਂਕਿ ਮਹਿੰਗਾਈ ਦਾ ਜ਼ਮਾਨਾ ਬਈ, ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਅੱਗੇ ਜਿਵੇਂ ਜਸਵਿੰਦਰ ਬਰਾੜ ਨੇ ਆਖਿਆ ਤਾਂ ਸੀਗਾ, ਡੂੰਘਾ ਬਾਹਲਾ ਹਲ ਵੇ ਤੇਰੀ ਘਰੇ ਕੈਨੇਡਾ। ਜੇ ਆਪਾਂ ਪਸ਼ੂਆਂ ਤੇ ਕੰਮ ਕਰ ਲਈਏ।
3 ਕੁ ਸਾਲ ਹੋਏ ਨਾ। ਹਾਂ, 3 ਕੁ ਸਾਲ ਹੀ ਹੋਏ ਵੀਰੇ, ਵੀ ਪਹਿਲਾਂ ਤਾਂ ਊਂ ਹੀ ਸੀਗਾ ਵੀ ਆਪਣੇ ਇੱਧਰ ਵੀ 8-10 ਕਿੱਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ ਸਿਹਤਾਂ? ਅੱਜ ਪਹੁੰਚੇ ਸੀਗੇ ਜੀ ਪਿੰਡ ਭੁੱਚੋ ਕਲਾਂ। ਪਹਿਲਾਂ ਨਿੱਕੇ ਬਾਈ ਦੀ ਚਵਾਈ, ਠੀਕ ਹੈ, ਹਾਂ ਉਹ ਵੀ ਦੱਸਾਂਗੇ ਆਪਾਂ। ਤੇ ਪਹਿਲਾਂ ਬਾਈ ਨਿੱਕੇ ਦੀ ਚਵਾਈ ਕਰਵਾ ਕੇ ਆਏ ਸੀਗੇ, ਤੁਸੀਂ ਚਵਾਈ ਸਾਰੇ ਭਰਾਵਾਂ ਨੇ ਦੇਖੀ ਹੈ। ਤੇ ਹੁਣ ਪਹੁੰਚੇ ਸੀਗੇ ਤੇ ਅੱਜ ਅਸੀਂ ਹੁਸਨ ਸਿੱਧੂ ਡੈਰੀ ਫਾਰਮ ਤੇ ਪਹੁੰਚੇ ਹਾਂ ਭੁੱਚੋ ਕਲਾਂ। ਤਾਂ ਤੁਸੀਂ ਦੇਖਦੇ ਹੋਵੋਗੇ, ਭੈਣ ਨਾਲ ਵੀ ਗੱਲਬਾਤ ਕਰਵਾਵਾਂਗੇ। ਇਹ ਆਪਦੇ ਪਰਸਨਲ ਵੀਡੀਓ ਆਪਦੇ ਚੈਨਲ ਤੇ, ਇਸੇ ਨਾਮ ਤੇ ਚੈਨਲ ਬਣਿਆ ਹੋਇਆ ਬੱਚੀ ਦੇ ਨਾਂ ਤੇ, ਤੇ ਉਹ ਤੇ ਵੀਡੀਓ ਵੀ ਪਾਉਂਦੇ ਰਹਿੰਦੇ ਆ। ਵਧੀਆ ਪਸ਼ੂ ਪਾਲਕ ਆ, ਭਾਵੇਂ ਦੀ ਥੋੜੇ ਪਸ਼ੂ ਰੱਖਦੇ ਆ, ਪਰ ਹੌਸਲੇ ਬੁਲੰਦ ਹੈ, ਵੱਡੇ ਹੌਸਲੇ ਆ, ਠੀਕ ਆ। ਤੇ ਇਦਾਂ ਦੇ ਭਰਾਵਾਂ ਨੂੰ ਸਪੋਰਟ ਵੀ ਦੇਣੀ ਚਾਹੀਦੀ ਹੈ। ਤਾਂ ਤੁਹਾਨੂੰ ਜਿਹੜੀਆਂ ਮੱਝਾਂ ਦੀ ਗੱਲਬਾਤ ਵੀ ਆਪਾਂ ਦੇਖਦੇ ਆ ਵੀ ਕਿੰਨੇ ਕਿੰਨੇ ਦੁੱਧ ਵਾਲੀਆਂ ਜਿਹੜੀਆਂ ਮੱਝਾਂ ਰੱਖੀਆਂ, ਤੇ ਦੋ ਕੁ ਹੁਣ ਮੱਝਾਂ ਇਹਨਾਂ ਨੇ ਵੇਚੀਆਂ, ਕਿਉਂਕਿ ਬਦਲਣੀਆਂ, ਥੋੜੇ ਦੁੱਧ ਵਾਲੀ ਵੇਚ ਲੈਂਦੇ ਆ ਤੇ ਵੱਧ ਦੁੱਧ ਵਾਲੀ ਰੱਖ ਲੈਂਦੇ ਆ। ਸਤਿ ਸ਼੍ਰੀ ਅਕਾਲ ਭੈਣੇ। ਹੋਰ ਬਾਈ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਹੈ ਜੀ? ਦੱਬੀ ਫਿਰਦੇ ਆ ਕੰਮ? ਠੀਕ ਹੈ। ਤੇ ਭੈਣੇ ਜੇ ਆਪਾਂ ਹੁਣ ਸਟਾਰਟਿੰਗ ਦੀ ਗੱਲ ਕਰੀਏ, ਕਿਹੜੇ ਸਾਲ ਦੇ ਵਿੱਚ ਤੁਹਾਨੂੰ ਯਾਨੀ ਕਿ ਕਰੇਜ ਆ ਪਿਆ ਵੀ ਯਾਰ ਆਪਾਂ ਪਸ਼ੂਆਂ ਤੇ ਕੰਮ ਕਰ ਲਈਏ?
3 ਕੁ ਸਾਲ ਹੋਏ ਨਾ। ਹਾਂ, 3 ਕੁ ਸਾਲ ਹੀ ਹੋਏ ਵੀਰੇ, ਵੀ ਪਹਿਲਾਂ ਤਾਂ ਊਂ ਹੀ ਸੀਗਾ ਵੀ ਆਪਣੇ ਇੱਧਰ ਵੀ 8-10 ਕਿੱਲੋ ਵਾਲੀਆਂ ਮੱਝਾਂ।
ਹਾਂਜੀ।
ਤੇ ਫਿਰ ਇਹ ਬਾਈ ਨਿੱਕਾ ਹੀ ਦਵਾ ਕੇ ਲਿਆਇਆ ਸੀਗਾ ਮੱਝ ਆਪਾਂ ਨੂੰ, 3 ਕੁ ਸਾਲ ਹੋ ਗਏ।
ਹਾਂਜੀ।
ਉਦੋਂ ਲੈ ਕੇ ਆਂਦੀ ਸੀਗੀ।
ਅੱਛਾ ਅੱਛਾ, ਉਦੋਂ ਲੈ ਕੇ ਆਂਦਾ 3 ਕੁ ਸਾਲ ਪਹਿਲਾਂ, ਬਸ ਉਦੋਂ ਸ਼ੌਂਕ ਪੈ ਗਿਆ ਪੂਰਾ। ਤੇ ਹੁਣ ਜੇ ਆਪਾਂ
ਤੁਹਾਡੀਆਂ ਵੀਡੀਓ ਦੇਖ ਕੇ ਬਈ ਬਾਹਲਾ, ਮੈਂ ਤੁਹਾਡੀ ਵੀਡੀਓ ਬਾਹਲੀਆਂ ਦੇਖਦੀ ਆ।
ਅੱਛਾ ਅੱਛਾ ਬਾਈ, ਧੰਨਵਾਦ ਬਹੁਤ ਬਹੁਤ ਤੁਹਾਡਾ। ਤਾਂ ਇੱਕ ਆਪਾਂ ਹੁਣ ਜੇ ਸਟਾਰਟਿੰਗ ਕਰੀਏ, ਹੁਣ ਆਪਣੇ ਕੋਲ ਜਿਹੜੀ ਮੱਝ ਸਟਾਰਟਿੰਗ ਕਿੰਨੇ ਦੁੱਧ ਤੋਂ ਹੋ ਜਾਂਦੀ ਆ? ਸਾਰਿਆਂ ਤੋਂ ਵੱਧ ਕਿੰਨਾ ਦੁੱਧ ਆ ਹੁਣ ਆਪਣੇ ਫਾਰਮ ਤੇ?
ਸਾਰਿਆਂ ਤੋਂ ਵੱਧ ਉਹ ਹੈ ਜੀ, ਉਹ 18 ਕਿਲੋ ਉਹਨੇ ਦਿੱਤਾ ਜੀ, ਇਹਨੇ 17 ਦਿੱਤਾ।
ਅੱਛਾ, ਇਹਨੇ 17 ਦਿੱਤਾ। ਜੋ ਦਿਖਾਈਏ ਫਿਰ ਇਹ ਵੀ ਮੱਝ ਨਾਲ ਨਾਲ ਆਪਾਂ। ਅੱਛਾ, ਇਹਨੇ 17 ਕਿਲੋ ਦਿੱਤਾ। ਇਹ ਕਿਹੜੇ ਕਿਹੜੇ ਸੂਏ ਦੀ ਸੀਗੀ?
ਇਹ ਤੀਜੇ ਸੂਏ ਕਹਿ ਕੇ ਲਿਆਏ ਸੀ ਜੀ, ਹੁਣ ਚੌਥੇ ਸੂਣਾ ਇਹਨੇ।
ਚੌਥੇ ਸੂਣਾ, ਹੁਣ ਡਰਾਈ ਕੀਤੀ ਵੀ ਆਪਣੀ।
ਡਰਾਈ ਕਰੀ ਹੋਈ ਹੈ ਜੀ, ਬਸ 10 ਕੁ ਦਿਨ ਹੀ ਹੋ ਗਏ ਛੱਡੀ ਨੂੰ ਤੇ 2 ਮਹੀਨੇ ਰਹਿੰਦੇ।
2 ਮਹੀਨੇ ਰਹਿ ਗਏ ਪੂਰੇ, ਬਸ 70 ਕੁ ਦਿਨ ਪਹਿਲਾਂ ਡਰਾਈ ਕਰ ਲਈ ਤੁਸੀਂ। ਸਹੀ ਹੈ ਟਾਈਮ। ਤੇ ਉਦੋਂ ਬਾਅਦ ਆ ਕੱਟੀ ਵੀ ਬਹੁਤ ਸੋਹਣੀ ਖੜੀ ਆ ਆਪਣੇ ਕੋਲੇ।
ਇਹ ਝੋਟੀ ਹੈ ਜੀ, ਹਾਂ, ਇਹ 20 ਮਹੀਨਿਆਂ ਦੀ ਹੈ ਜੀ, 3 ਮਹੀਨਿਆਂ ਦੀ ਗੱਭ ਹੈ ਜੀ।
ਅੱਛਾ ਜੀ। ਅੱਛਾ, ਇਹ 20 ਮਹੀਨਿਆਂ ਦੀ ਹੈ ਤੇ 3 ਮਹੀਨਿਆਂ ਦੀ ਗੱਭਣ ਹੈ।
ਮਹੀਨੇ ਦੀ
ਬਹੁਤ ਸੁਨੱਖੀ ਹੈ।
ਉਹੀ ਭਰਿਆ ਵਾ ਰਤਨ ਕਿਹੜਾ ਇਹ?
ਅੱਛਾ, ਰਤਨ ਇਹ ਕ੍ਰਾਂਤੀ ਦਾ ਬੱਚਾ ਜਿਹੜਾ ਦਵਿੰਦਰ ਵਾਲਾ।
ਹਾਂ, ਉਹੀ ਭਰਿਆ ਵਾ।
ਅੱਛਾ, ਉਹ ਕਨਸੀਵ ਚੈੱਕ ਕਰਵਾਤੀ?
ਚੈੱਕ ਕਰਾਤੀ।
ਰਤਨ ਤੋਂ ਕਨਸੀਵ ਹੈ। ਬਾਕੀ ਕੱਟੀ ਵੀ ਬਾਈ ਬਹੁਤ ਸੋਹਣੀ ਹੈ। ਤੇ ਕੱਟੀ ਮੂਹਰੇ, ਜਾਣੀ ਕਿ ਕਹਿਣ ਦਾ ਭਾਵ ਮੂਹਰੇ ਖੜਨ ਵਾਲੀਆਂ ਕੱਟੀਆਂ ਚੋਂ ਜੇ ਆਪਾਂ ਕਹਿ ਸਕਦੇ ਹਾਂ।
ਉਦੋਂ ਬਾਅਦ ਫਿਰ ਬਾਈ ਇਹ ਜਿਹੜੀ ਆਪਣੀ ਮੱਝ ਆ ਗਈ, ਇਹ ਵੀ ਡਰਾਈ ਆ ਹੁਣ?
ਨਹੀਂ, ਇਹ ਤਾਂ ਹੋ ਗਏ 3 ਕੁ ਮਹੀਨੇ ਸੂਈ ਨੂੰ ਜੀ।
ਅੱਛਾ।
ਹਾਂ, ਇਹ ਵੀ ਠੀਕ ਹੈ, 15 ਕੁ ਕਿਲੋ ਦੁੱਧ ਦਿੱਤਾ ਜੀ ਇਹਨੇ।
ਇਹਨੇ 15 ਕਿਲੋ ਦੁੱਧ ਦਿੱਤਾ?
ਹੈਂ?
ਤਾਂ ਇਹ ਅੱਛਾ, ਇਹਨੇ 15 ਦਿੱਤਾ।
ਇਹਨੇ 15 ਦਿੱਤਾ ਸੱਜਰ ਨੇ, ਬਸ ਹੁਣੀ ਚੱਲ ਰਹੀ ਹੈ 13 14 ਤੇ ਤਾਂ।
13 14 ਦੀ ਚੱਲ ਰਹੀ ਹੈ। ਚੱਲ ਨਵੇਂ ਪਸ਼ੂ ਦਾ ਵੀ ਥੋੜਾ ਬਹੁਤਾ ਫਰਕ ਪੈ ਜਾਂਦਾ ਘਰੇ, ਕਈ ਵਾਰੀ ਹੋ ਜਾਂਦਾ। ਤੇ ਉਦੋਂ ਬਾਅਦ ਇਹ ਕੱਟੀ ਕਿਹੜੇ ਦੀ ਆ ਗਈ ਫਿਰ ਨਾਲ ਖੜੀ ਹੈ?
ਇਹ ਕੱਟੀ ਉਹਦੀ ਹੈ ਜੀ, ਉਹਦੇ ਨਾਲ ਆਈ ਸੀ।
ਅੱਛਾ, ਉਹਦੀ ਆ ਗਈ।
ਹਾਂਜੀ।
ਠੀਕ ਹੈ, ਇਹ ਵੀ ਬਹੁਤ ਸੋਹਣੀ ਬਣੂਗੀ। ਉਦੋਂ ਨਾ ਇਹ ਇੱਧਰ ਨੂੰ ਹਿੱਲੀ ਸੀ ਦਾ ਆਰਡਰ ਊਡਰ ਬੜਾ ਸੋਹਣਾ ਗਾ ਹਨਾ। ਮਾੜਾ ਮਾੜਾ ਕਰੀ, ਮਾੜੀ ਜਿਹੀ ਹਿਲਾਈ ਕੱਟੀ ਨੂੰ। ਮੈਂ ਤਾਂ ਦੇਖਿਆ ਸੀ ਆਉਣ ਸਾਰੀ ਜਦੋਂ ਨਾ ਇੱਧਰ ਨੂੰ ਹਿੱਲੀ ਜਾਂਦੇ ਐ ਹਲਟ। ਹਾਂ, ਇੱਧਰ ਨੂੰ ਕਰੀ ਮਾੜਾ ਜਿਹਾ। ਝੋਲੀ ਬਹੁਤ ਸੋਹਣੀ ਬਣਾਊ ਇਹ। ਉਹ ਮੱਝ ਪੈਦਾ ਬਣੂਗੀ ਇਹ ਜਦੋਂ ਵੱਡੀ ਹੋ ਗਈ ਨਾ। ਆ ਜਿਹੜੇ ਜਿਵੇਂ ਆਹ ਦੇ ਤੇੜ ਆਉਂਦੀ ਆ, ਮਾਸ ਆਉਂਦਾ ਹਨਾ, ਇਹ ਚੀਜ਼ਾਂ ਦੀ ਯਕੀਨ ਹੋ ਜਾਂਦਾ ਹੁੰਦਾ ਵੀ ਜਦੋਂ ਇਹਨਾਂ ਨੇ ਆਰਡਰ ਬਣਾਇਆ ਤਾਂ ਸਮਝ ਲੈ ਲੱਤਾਂ ਤੋਂ ਇੱਕ ਗਿੱਠ ਬਾਹਰੋਂ, ਜਿਵੇਂ ਆਪਾਂ ਕਹਿੰਦੇ ਵੀ ਚਾਰ ਪੰਜ ਉਂਗਲਾਂ ਲੱਤਾਂ ਤੋਂ ਬਾਹਰ ਨਿਕਲਿਆ ਹੋਵੇ, ਚੰਗਾ ਸੋਹਣਾ ਆਰਡਰ ਲੱਗਦਾ, ਉਹੋ ਜਿਹਾ ਆਰਡਰ ਬਣਾਉਣਾ ਇਹਨੇ। ਤੇ ਇਹ ਮੱਝ ਫਿਰ?
ਇਹ ਪਹਿਲੇ ਸੂਈ ਲਿਆਏ ਸੀ ਜੀ, ਹੁਣ ਐਤਕੀ ਦਿੱਤਾ ਨੇ 18 ਕਿਲੋ। ਹੁਣ ਵੀ ਚੱਲ ਰਹੀ ਹੈ 14 ਕਿਲੋ ਤੇ 4 ਮਹੀਨਿਆਂ ਦੀ ਸੂਈ ਹੈ, 4, 4.5 ਮਹੀਨਿਆਂ ਦੀ।
ਅੱਛਾ, 4, 4.5 ਮਹੀਨੇ ਦੀ ਸੂਈ ਵੀ ਹੈ, 14 ਕਿਲੋ ਚੱਲਦੇ ਆ। ਇਹਨੇ 18 ਦਿੱਤਾ।
17.5, 18, 17.5 ਬਸ।
ਇਹ ਹੁਣ ਕਿਹੜੇ ਸੂਏ ਹੈ?
ਇਹ ਤੀਜੇ ਸੂਏ, ਦੂਜੇ ਸੂਏ ਵੀ, ਤੀਜੇ ਸੂਏ ਹਜੇ ਟੀਕਾ ਭਰਾਇਆ ਨਹੀਂ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੀਜੇ ਸੂਏ ਟੀਕਾ ਭਰਾਇਆ ਨਹੀਂ, ਦੂਜੇ ਸੂਏ ਹੋਣਾ ਆਪਣੇ।
ਸੂਈ ਵੀ ਹੈ ਜੀ ਹੁਣ।
ਓਕੇ।
ਉਹ ਪਹਿਲੇ ਸੂਏ ਵਾਲੀ ਉਹ ਕੱਟੀ ਆ ਜੀ ਇਹਦੀ, 20 ਮਹੀਨੇ ਵਾਲੀ ਆ ਜਿਹੜੀ ਨਵੀਂ ਹੋਈ ਹੈ, ਇਹਦੀ ਪਹਿਲੇ ਸੂਏ ਪਿੱਛੇ ਆਈ ਸੀ।
ਅੱਛਾ, ਆਹ ਕੱਟੀ।
ਹਾਂ ਜੀ।
ਓਕੇ, ਨਹੀਂ ਬਹੁਤ ਸੋਹਣੀ ਹੈ ਕੱਟੀ, ਬਾਕੀ ਬਰੀਡਰ ਮੱਝ ਆ, ਬਹੁਤ ਸੋਹਣਾ ਬੱਚਾ ਹੈ। ਤੇ ਬਾਕੀ ਹੁਣ ਤਾਂ ਆਉਣ ਵਾਲੇ ਇਹਨੂੰ ਗੱਭਣ ਕਰਾਇਆ ਤਾਂ ਨਹੀਂ ਹਜੇ?
ਨਹੀਂ, ਕਰਾਇਆ ਨਹੀਂ।
ਹੁਣ ਇਹਨੂੰ ਤਾਂ ਫਿਰ ਦਸੰਬਰ ਦੇ ਹਿਸਾਬ ਨਾਲ ਹੀ ਕਰਾਇਓ ਹਨਾ, ਜਿਹੜੀ 10ਵੇਂ ਮਹੀਨੇ ਸੂਵੇ ਚੰਗੀ ਰੁੱਤ ਦੇ ਵਿੱਚ, ਫਿਰ ਉਦੋਂ ਪਸ਼ੂ ਦੁੱਧ ਵੀ ਥੋੜਾ ਜਿਹਾ ਜ਼ਿਆਦਾ ਦੇ ਜਾਂਦਾ।
ਉਹਦੀ ਕਰਾ।
ਲਓ ਭਾਈ, ਇਹਦੇ ਨਾਂ ਤੇ ਉੱਤੇ ਚੈਨਲ ਬਣਾਇਆ ਹੋਇਆ ਅਸੀਂ। ਲੈ ਵੀ ਦੱਸ ਬਈ, ਕਰ ਰਿਕੁਐਸਟ ਵੀ ਬਾਈ ਵੱਧ ਤੋਂ ਵੱਧ ਚੈਨਲ ਦੇਖਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਹੈਂ।
ਬਾਈ ਪਿੰਦੀ ਸਿੱਧੂ ਦਾ ਵੀ, ਸਾਡਾ ਵੀ।
ਤੇ ਸਾਡਾ ਵੀ, ਮੇਰਾ ਵੀ।
ਐਡਾ ਵੀ ਬੱਚੇ ਸੰਗਦੇ ਆ ਤੇ ਤੂੰ ਬਈ, ਹੈਂ। ਤੇ ਹੋਰ ਭੈਣੇ, ਆਪਾਂ ਜਦੋਂ ਦੇ ਤੁਸੀਂ ਕੰਮ ਦੇ ਵਿੱਚ ਆ, ਸਕੂਨ ਆ ਪੂਰਾ?
ਬਹੁਤ ਬਾਈ।
ਜਿਵੇਂ ਆਪਾਂ ਕਹਿ ਦਿੰਦੇ ਆ ਵਿਹਲਿਆਂ ਨੂੰ ਤੇ ਬੰਦਾ ਕਿੰਨੇ ਕੁ ਗੁਣਾ ਚੰਗਾ ਹੈ ਪਸ਼ੂਆਂ 'ਚ?
ਬਹੁਤ ਬਾਈ, ਹੁਣ ਮੈਂ ਹੁਣ ਕੰਮ ਕਰਕੇ ਹਟਦੀ ਹਾਂ 10, 11 ਵਜੇ, ਫਿਰ ਆਪਾਂ ਕੱਪੜੇ ਸਿਲਾਈ ਕਰਦੇ ਹਾਂ ਬਈ, ਆਪਾਂ ਵਿਹਲੇ ਰਹਿ ਕੇ ਨਹੀਂ ਦੇਖਿਆ ਕਦੇ।
ਓਕੇ।
ਆਪਾਂ ਤਾਂ ਕਹਿੰਦੇ ਹਾਂ ਵੀ ਐ ਨਹੀਂ ਕਹਿੰਦੇ, ਹੁਣ ਇਹ ਵੀ ਖੇਤੀ ਕਰਦੇ ਆ ਵੀ 25 ਕੁ ਕਿੱਲਿਆਂ ਦੀ, ਫਿਰ ਆਪਾਂ ਐ ਨਹੀਂ ਕਹਿੰਦੇ ਵੀ ਨਾ ਇਕੱਲੇ ਬੰਦੇ ਦੇ ਸਿਰ ਤੇ ਵੀ ਛੱਡ ਦੋ, ਕਿਉਂਕਿ ਮਹਿੰਗਾਈ ਦਾ ਜ਼ਮਾਨਾ ਬਈ, ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਅੱਗੇ ਜਿਵੇਂ ਜਸਵਿੰਦਰ ਬਰਾੜ ਨੇ ਆਖਿਆ ਤਾਂ ਸੀਗਾ, ਡੂੰਘਾ ਵਾਲਾ ਹਲ ਵੇ ਤੇਰੀ ਘਰੇ ਕੈਨੇਡਾ। ਜੇ ਆਪਾਂ ਸਾਰੇ ਪਰਿਵਾਰ ਨੇ ਭੈਣੇ ਰਲ ਮਿਲ ਕੇ ਕੰਮ ਕਰਨਾ, ਤਾਂ ਬਾਕੀ ਘਰੇ ਕੈਨੇਡਾ ਹੀ ਹੁੰਦੇ ਆ। ਜਿਵੇਂ ਤੁਸੀਂ ਦੱਸਿਆ ਪਹਿਲਾਂ ਪਸ਼ੂਆਂ ਤੇ ਮਿਹਨਤ, ਬਾਈ ਨੇ ਆਪਦਾ ਕੰਮ ਕਰਨਾ, ਫਿਰ ਤੁਸੀਂ ਸਿਲਾਈ ਦਾ ਕੰਮ ਕਰਦੇ ਹਨਾ, ਤਾਂ ਫੇਰ ਹੀ ਜਾ ਕੇ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚੋਂ ਮਹਿੰਗਾਈ ਦੇ ਹਿਸਾਬ ਦੇ ਨਾਲ ਬਾਹਰ ਨਿਕਲ ਸਕਦੇ ਆ। ਤੇ ਜੇ ਹੁਣ ਆਪਾਂ ਮਹਿੰਗਾਈ ਦੇ ਹਿਸਾਬ ਨਾਲ ਕਹਿ ਦਈਏ ਵੀ ਇੱਕ ਕੰਮ ਤੇ ਬੈਠੇ ਰਹੀਏ, ਤਾਂ ਫਿਰ ਮੇਰੇ ਹਿਸਾਬ ਨਾਲ ਜ਼ਿੰਦਗੀ ਤਾਂ ਬੰਦਾ ਲੰਘਾ ਸਕਦਾ, ਹਾਂ, ਉਹ ਗੱਲ ਵੱਖਰੀ ਹੈ, ਪਰ ਸ਼ੌਂਕ ਜਿਹੇ ਨਹੀਂ ਪੂਰੇ ਹੁੰਦੇ। ਬਿਲਕੁਲ। ਤੇ ਇਹ ਕਰਮ ਵਾਲੀਆਂ ਤਾਂ ਸਾਰੇ ਸ਼ੌਂਕ ਵੀ ਪੂਰੇ ਕਰ ਦਿੰਦੀਆਂ।
ਸਹੀ ਗੱਲ ਆ ਬਈ, ਹਾਂ।
ਤੇ ਦੁੱਧ ਹੁਣ ਫਿਰ ਘਰੇ ਲੈ ਜਾਂਦੇ ਆ ਕਿ ਡੇਅਰੀ ਤੇ ਪਾਉਣੇ ਆ?
ਨਹੀਂ, ਡੇਅਰੀ ਤੇ ਪਾ ਦਿੰਦੇ ਆ ਬਈ, ਤੇ ਘਰੋਂ ਵੀ ਲੈ ਕੇ ਜਾਂਦੇ ਆ।
ਅੱਛਾ, ਘਰੋਂ ਵੀ ਲੈ ਕੇ ਜਾਂਦੇ ਆ।
ਲੱਗਿਆ ਬਾਈ।
ਉਹ ਠੀਕ ਆ, ਹੌਲੀ ਹੌਲੀ ਮਾਰਕੀਟ ਘਰਾਂ ਵਾਲੀ ਜ਼ਿਆਦਾ ਬਣਾਊ ਹਨਾ, ਕਿਉਂਕਿ ਚਲੋ ਓਨਾ ਕੰਟਰੋਲ ਦੁੱਧ ਹੁੰਦਾ, ਓਨੇ ਗਵਾਂਢ ਦੇ ਵਿੱਚ ਆਪਣੇ ਕੋਲੇ ਹੁੰਦੇ ਆ। ਤੇ ਹੁਣ ਗਾਹਾਂ ਲਾ ਵਧਾਉਣ ਵਾਸਤੇ ਕੀ ਪਲਾਨ ਆ ਭੈਣੇ?
ਕਹਾਂ ਬਸ ਜੀ।
ਹੈਗਾ ਬਈ ਹੁਣ ਤਾਂ ਪਲਾਨ ਤਾਂ। ਅੱਛਾ। ਦੇਖੋ ਬਈ, ਇੱਕ ਸਾਡੇ ਥੋੜੀ ਥਾਂ ਦੀ ਤੰਗੀ ਆ ਵੀ ਆਇਆ ਥਾਂ ਬਣ ਜੇ ਵੀ।
ਉਹ ਵੀ ਕਿਸੇ ਹਿਸਾਬ ਨਾਲ ਬਸ ਦਿਮਾਗ 'ਚੋਂ ਚੱਲੀ ਜਾਂਦਾ ਵੀ ਕਿਵੇਂ ਥਾਂ ਥੂੰ ਬਣ ਜੇ ਕੇਰਾਂ। ਠੀਕ ਹੈ, ਵੀ ਥਾਂ ਜਦੋਂ ਬਣ ਗਿਆ ਨਾਲ ਦੀ ਨਾਲ ਫਿਰ ਵਧਾਈ ਚੱਲੋਗੇ, ਕਿਉਂਕਿ ਹੁਣ ਤਾਂ ਫਿਰ ਕੰਟਰੋਲ 'ਚ ਹੀ ਰੱਖਣੇ ਪੈਣਗੇ, ਮੂਹਰੇ ਠੰਡ ਆ ਜਾਊਗੀ।
ਠੰਡ, ਹਾਂ।
ਫਿਰ ਅੰਦਰ ਬਾਹਰ ਦਾ ਵੀ ਔਖਾ ਹੋ ਜਾਂਦਾ। ਤਾਂ ਭੈਣੇ, ਚੈਨਲ ਦਾ ਨਾਮ ਦੁਬਾਰੇ ਤੁਸੀਂ ਦੱਸਿਓ।
ਹੁਸਨ ਸਿੱਧੂ 1144 ਜੀ।
ਹੁਸਨ ਸਿੱਧੂ 1144।
ਹਾਂਜੀ।
ਇਹ ਚੈਨਲ ਆ ਬਈ, ਬੱਚੀ ਦੇ ਨਾਂ ਤੇ ਬਣਿਆ ਹੋਇਆ। ਵੱਧ ਤੋਂ ਵੱਧ ਸਬਸਕ੍ਰਾਈਬ, ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਲਾਈਕ ਵੀ ਕਰੋ। ਭੈਣ ਵੀਡੀਓ ਪਾਉਂਦੀ ਰਹਿੰਦੀ ਹੈ, ਕੰਮ ਧੰਦੇ ਸਾਰੇ ਦਿਖਾਉਂਦੀ ਹੈ ਇਹ। ਜੇ ਤੁਸੀਂ ਦੇਖੋਗੇ ਤੇ ਬਹੁਤ ਵਧੀਆ ਲੱਗਦਾ ਵੀਡੀਓ ਹਨਾ ਦੇਖ ਕੇ, ਜਦੋਂ ਸਾਰਾ ਕੰਮ ਧੰਦਾ ਦਿਖਾਉਣਾ, ਕੋਈ ਖੁਰਾਕ ਪਾਉਣੀ, ਕੋਈ ਪਸ਼ੂ ਬਾਰੇ ਦੱਸਣਾ, ਕੋਈ ਦੁੱਧ ਚੋਣਾ, ਸਾਰਾ A to Z ਜਿਹੜਾ ਪਸ਼ੂਆਂ ਦਾ ਕੰਮ ਕਰਦੀ ਹੈ ਭੈਣ, ਉਹ ਘਰੇ ਦਿਖਾਉਂਦੀ ਰਹਿੰਦੀ ਹੈ। ਧੰਨਵਾਦ ਭੈਣੇ। ਤੇ ਬਾਕੀ ਕਿਤੇ ਪਹੁੰਚੋ ਤੁਸੀਂ ਵੀ ਫਾਰਮ ਤੇ, ਕਿਤੇ ਗੇੜਾ ਮਾਰ ਕੇ ਆਓ ਜਰੂਰ। ਠੀਕ ਹੈ ਜੀ ਬਾਈ, ਚੰਗਾ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਦਾਂ ਦੀਆਂ ਭੈਣਾਂ ਨੂੰ ਹੋਰ ਵੀ ਵੱਧ ਤੋਂ ਵੱਧ ਹੌਸਲਾ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਦੇਖ ਕੇ ਹੋਰ ਵੀ ਚਾਰ ਜਿਹੜੀਆਂ ਭੈਣਾਂ ਤਾਂ ਉਹ ਕੰਮ ਦੇ ਵਿੱਚ ਆਉਣ, ਕਿਉਂਕਿ ਇੱਕ ਦੂਜੇ ਨੂੰ ਦੇਖਣ ਨਾਲ ਹੀ ਹੁੰਦਾ ਵੀ ਜਦੋਂ ਇਹ ਕੰਮ ਕਰ ਸਕਦੇ, ਆਪਾਂ ਕਿਉਂ ਨਹੀਂ ਕਰ ਸਕਦੇ? ਜਦੋਂ ਪਿੰਦੀ ਵਰਗੇ ਕੰਮ ਕਰ ਸਕਦੇ, ਆਪਾਂ ਕਿਉਂ ਨਹੀਂ ਕਰ ਸਕਦੇ? ਜੇ ਤੁਸੀਂ ਦੇਖੋਗੇ ਤਾਂ ਅੱਗੇ ਵਧੋਗੇ। ਬੱਚਿਆਂ ਨੂੰ ਸ਼ੌਂਕ ਪੈਣਾ, ਅੱਗੇ ਬੜੀ ਖੁਸ਼ੀ ਮਿਲਦੀ ਜਦੋਂ ਨਿੱਕੇ ਦੇ ਘਰੇ ਆਉਂਦੇ ਆ ਤੇ ਛੋਟੇ ਛੋਟੇ ਜਵਾਕ ਭੈਣੇ ਫਿਰਦੇ ਹੁੰਦੇ ਆ, ਉਹ ਸਾਰਿਆਂ 'ਚ ਪੂਰਾ ਕਰੇਜ ਆ ਵੀ ਐਤਕੀਂ ਮੱਝ ਦਵਾ ਕੇ ਲਿਆਉਣੀ ਆ ਚਾਚੇ ਨੇ ਜਾਂ ਅਗਲੀ ਵਾਰ ਦਵਾ ਕੇ ਲਿਆਉਣੀ ਆ, ਪੂਰੇ ਉਹ ਤਿਆਰ ਹੋ ਗਏ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।